ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਮਿੱਤਰਾਂ ਦਾ। ਤੇ ਇੱਕ ਆਪਾਂ ਖੇਤ ਬੈਠੇ ਸੀ, ਇੱਥੇ ਨਾ ਮਾੜਾ ਜਿਹਾ ਨਰਮਾ ਦਿਖਿਆ ਮੈਨੂੰ, ਐ ਲਾ ਲਓ ਦੋ ਕੁ ਕਨਾਲਾਂ। ਸਾਰੇ ਪਾਸੇ ਹੁਣ ਮੈਨੂੰ ਝੋਨਾ ਹੀ ਦਿਖੀ ਜਾਂਦਾ ਜਿੱਥੇ ਕਦੇ ਕੀ ਨਰਮਾ ਹੁੰਦਾ ਸੀ। ਜਿਹੜੀ ਜ਼ਮੀਨ 'ਚ ਮੈਂ ਬੈਠਾ ਇੱਥੇ ਲਗਭਗ ਸਾਰਾ ਨਰਮਾ ਹੁੰਦਾ ਸੀ। ਦੋ ਹਜ਼ਾਰ ਵੀਹ ਦੇ ਨੇੜੇ, ਵੀਹ ਇੱਕੀ ਦੇ ਨੇੜੇ ਸਾਰਾ ਨਰਮਾ ਸੀ, ਆਪ ਬੀਜਦੇ ਹੁੰਦੇ ਸੀ, ਬਹੁਤ ਵਧੀਆ ਪ੍ਰੋਡਕਸ਼ਨ ਹੁੰਦੀ ਸੀ ਨਰਮੇ ਦੀ। ਪਰ ਜਿਹੜਾ ਅੱਜ ਦਾ ਸਮਾਂ, ਇੱਥੇ ਤੁਸੀਂ ਦੇਖ ਲਓ ਕਿਤੇ ਨਰਮਾ ਨਹੀਂ ਹੈਗਾ, ਕਿਤੇ ਵੀ ਨਰਮਾ ਨਹੀਂ। ਝੋਨਾ ਭਾਵੇਂ ਘੱਟ ਨਿਕਲਿਆ ਵੀ ਨਰਮੇ ਤੋਂ, ਪਰ ਲੋਕ ਲਾਉਂਦੇ ਝੋਨਾ ਗੇ। ਹੁਣ ਇਹਦਾ ਆਪਾਂ ਮੇਜਰ ਗੱਲਾਂ ਤੇ ਗੱਲ ਕਰਦੇ ਹਾਂ ਹਨਾ, ਕੀ ਰੀਜਨ ਹੋ ਸਕਦੇ ਜਿਹੜੀਆਂ ਕਿ ਆਪਾਂ ਨੂੰ ਇਹ ਚੀਜ਼ਾਂ ਦੇਖਣੀਆਂ ਪੈ ਗਈਆਂ। ਤੇ ਕਿ ਪੰਜਾਬ ਇੱਕ ਨਰਮਾ ਦਿਖਦਾ ਹੁੰਦਾ ਸੀ, ਜਿੱਥੇ ਵੀ ਜਾਂਦੇ ਪੰਜਾਬ 'ਚ ਚਿੱਟਾ ਚਿੱਟਾ ਨਰਮਾ, ਚੰਗੇ ਮਤਲਬ ਫੁੱਟ ਹੁੰਦੇ ਸੀਗੇ ਨਰਮੇ ਦੇ ਹਨਾ। ਉਹ ਕਿੱਧਰ ਗਏ ਸਾਰੇ, ਕੀ ਰੀਜਨ ਆ ਤੇ ਕਿੰਨਾ ਨਰਮਾ ਪਹਿਲਾਂ ਹੁੰਦਾ ਸੀ ਤੇ ਕਿੰਨਾ ਹੁਣ ਹੁੰਦਾ, ਇਹ ਸਾਰੀ ਗੱਲ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਚੌਵੀ ਦੇ, ਇਹ ਦੋ ਸਾਲਾਂ ਦੀ ਗੱਲ ਕਰਦੇ ਹਾਂ ਨਾ, ਦਸ ਸਾਲ ਦਾ ਅੰਤਰ ਆ ਗਿਆ ਲਗਭਗ। ਕਿ ਦਸ ਸਾਲਾਂ 'ਚ ਕਿੰਨਾ ਕੁ ਕੁਛ ਬਦਲਿਆ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਰਮਾ ਸੀਗਾ ਜਿਹੜਾ, ਉਹ ਲਗਭਗ ਢਾਈ ਲੱਖ ਟਨ ਦੇ ਨਜ਼ਦੀਕ ਹੁੰਦਾ ਸੀ, ਕਿਉਂਕਿ ਕੁਛ ਕੁ ਨਰਮਾ ਹੋਰ ਸਟੇਟਾਂ 'ਚ ਵਗ ਜਾਂਦਾ ਨਾ, ਜਿਵੇਂ ਹਰਿਆਣਾ ਨਾਲ ਲੱਗਦਾ, ਤਾਂ ਆਪਾਂ ਇੱਕ ਐਸਟੀਮੇਟਡ ਹੁੰਦਾ, ਪਰ ਜੇ ਐਸਟੀਮੇਟਡ ਹੈਗਾ ਤਾਂ ਉਹ ਰਿਐਲਿਟੀ ਵਾਲੀ ਹੋਊਗਾ, ਇਹ ਨਹੀਂ ਹੈਗਾ ਕੋਈ ਆਪਦੇ ਕੋਲੋਂ ਜਿਹੜਾ ਮੈਂ ਥੋੜ੍ਹੀ ਰਿਸਰਚ ਕੀਤੀ ਇਹਦੇ ਬਾਰੇ ਉਹਨੂੰ ਹੀ ਦੇਖਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ, ਚੌਦਾਂ ਪੰਦਰਾਂ ਦੇ ਵਿੱਚ ਢਾਈ ਲੱਖ ਟਨ, ਠੀਕ ਹੈ ਨਾ, ਨਰਮਾ ਆਇਆ ਸੀਗਾ। ਇੱਕ ਟਨ ਦੇ ਵਿੱਚ ਹਜ਼ਾਰ ਕਿੱਲੋ ਹੁੰਦੇ ਆ, ਉਹ ਤੁਸੀਂ ਦੇਖ ਲਿਓ ਕਿੰਨਾ ਹੁੰਦਾ, ਢਾਈ ਨੂੰ ਹਜ਼ਾਰ ਦੇ ਨਾਲ ਕਰ ਲਿਓ ਮੇਰੇ ਹਿਸਾਬ ਨਾਲ, ਹਾਂ ਇੱਦਾਂ ਹੀ ਹੋਊਗਾ ਕਿ ਉਹ ਤੁਸੀਂ ਕਰਕੇ ਦੇਖ ਲਿਓ ਕਿੰਨੇ ਕਿੱਲੋ ਨਰਮਾ ਨਿਕਲਦਾ ਪੰਜਾਬ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ। ਅਤੇ ਜਿਹੜਾ ਸੀਗਾ ਕਿੰਨੀ ਵਾਹਣ ਸੀਗਾ, ਲਗਭਗ ਲਗਭਗ ਪੰਜ ਪੁਆਇੰਟ ਸੱਤ ਲੱਖ ਹੈਕਟੇਅਰ ਏਰੀਆ ਸੀਗਾ ਉਹ ਬੀਜਿਆ ਸੀਗਾ ਨਰਮੇ ਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ। ਹੁਣ ਹੈਕਟੇਅਰ ਦੀ ਗੱਲ ਕਰੀਏ, ਇੱਕ ਹੈਕਟੇਅਰ ਦੇ ਵਿੱਚ ਦੋ ਪੁਆਇੰਟ ਸੱਤ ਕਿੱਲੇ ਹੁੰਦੇ ਆ। ਪੰਜ ਨੂੰ ਪੰਜ ਪੁਆਇੰਟ ਸੱਤ ਲੱਖ ਨੂੰ ਦੋ ਪੁਆਇੰਟ ਸੱਤ ਨਾਲ ਕਰਕੇ ਦੇਖ ਲਿਓ, ਉਸ ਨੂੰ ਲੱਗ ਜੂ ਪਤਾ, ਲਗਭਗ ਆਹੀ ਆਊਗਾ ਪੰਜ ਤੇਰਾਂ ਚੌਦਾਂ ਲੱਖ ਕਿੱਲਾ ਜਿਹੜਾ ਕਿ ਨਰਮੇ ਦਾ ਸੀਗਾ। ਅਤੇ ਦੋ ਹਜ਼ਾਰ ਚੌਵੀ ਪੱਚੀ ਦੀ ਗੱਲ ਕਰੀਏ ਜੇ ਹੁਣ ਆਪਾਂ, ਹੁਣ ਕਿੰਨਾ ਗਾ ਨਰਮਾ, ਹੁਣ ਲਗਭਗ ਇਹ ਅੱਧਾ ਰਹਿ ਗਿਆ, ਠੀਕ ਹੈ ਨਾ, ਅੱਧੇ ਤੋਂ ਵੀ ਘੱਟ, ਢਾਈ ਕੁ ਤੋਂ ਦੋ ਪੁਆਇੰਟ ਤੀਹ ਤੋਂ ਦੋ ਪੁਆਇੰਟ ਢਾਈ ਕੁ ਰਹਿ ਗਿਆ, ਢਾਈ ਕੁ ਲੱਖ ਹੈਕਟੇਅਰ, ਲਗਭਗ ਛੇ ਸੱਤ ਲੱਖ ਕਿੱਲਾ ਰਹਿ ਗਿਆ। ਇਹ ਵੀ ਪੱਕਾ ਨਹੀਂ ਹੈਗਾ ਕਿਉਂਕਿ ਹੁਣ ਨਰਮਾ ਆਉਂਦਾ ਨਹੀਂ, ਮਤਲਬ ਉਹਦੀ ਲੋਕ ਫੀਲਡ ਵਰਕ ਹੁੰਦੇ ਨਹੀਂ, ਤਾਂ ਕਰਕੇ ਨਰਮੇ ਦਾ ਆਪਾਂ ਨੂੰ ਪੱਕਾ ਨਹੀਂ ਪਤਾ। ਢਾਈ ਤੋਂ ਵੀ ਮੈਨੂੰ ਲੱਗਦਾ ਘੱਟ ਹੋਊਗਾ, ਵੱਧ ਮੈਂ ਗਾਰੰਟੀ ਦੇ ਸਕਦਾ ਵੱਧ ਨਹੀਂ ਹੈਗਾ ਪੰਜਾਬ ਦੇ ਵਿੱਚ। ਅਤੇ ਹੁਣ ਦੀ ਪ੍ਰੋਡਕਸ਼ਨ ਦੀ ਗੱਲ ਕਰੀਏ ਆਪਾਂ, ਹੁਣ ਨਰਮਾ ਕਿੰਨਾ ਆ ਰਿਹਾ, ਦੇਖੋ ਵਾਹਣ ਅੱਧਾ ਰਹਿ ਗਿਆ। ਪਹਿਲਾਂ ਮੰਨ ਕੇ ਚੱਲੋ ਤੇਰਾਂ ਲੱਖ ਸੀਗਾ, ਚੌਦਾਂ ਲੱਖ ਕਿੱਲਾ ਸੀ, ਹੁਣ ਸੱਤ ਰਹਿ ਗਿਆ, ਤਾਂ ਪ੍ਰੋਡਕਸ਼ਨ ਅੱਧੀ ਹੋਣੀ ਚਾਹੀਦੀ ਹੈ? ਬਿਲਕੁਲ ਵੀ ਨਹੀਂ, ਪ੍ਰੋਡਕਸ਼ਨ ਅੱਧੀ ਵੀ ਨਹੀਂ ਰਹੀ। ਪਹਿਲਾਂ ਮੈਂ ਤੁਹਾਨੂੰ ਲੱਖ ਆਖਿਆ ਦੋ ਪੁਆਇੰਟ ਢਾਈ ਕੁ ਲੱਖ ਟਨ ਸੀਗਾ ਹਨਾ ਨਰਮਾ ਸਾਲ ਦੇ ਵਿੱਚ, ਹੁਣ ਉਹ ਰਹਿ ਗਿਆ ਸਾਰਾ ਸਤਾਹਠ ਤੋਂ ਅੱਸੀ ਹਜ਼ਾਰ ਸਤਾਹਠ ਤੋਂ ਅੱਸੀ ਹਜ਼ਾਰ ਟਨ ਰਹਿ ਗਿਆ। ਇਹ ਤਾਂ ਮੰਨ ਕੇ ਚੱਲੋ ਤੀਜਾ ਚੌਥਾ ਹਿੱਸਾ ਰਹਿ ਗਿਆ ਹੋਣਾ ਨਰਮੇ ਦਾ। ਵਾਹਣ ਅੱਧਾ ਲੱਗਿਆ, ਹਿੱਸਾ ਬਹੁਤ ਘੱਟ ਗਿਆ ਨਾ। ਹੁਣ ਆਪਾਂ ਗੱਲ ਕਰੀਏ ਇਹਦਾ ਕੀ ਕਾਰਨ ਹੋ ਸਕਦਾ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਵੀ ਪਤਾ ਸੀਗਾ ਸੁੰਡੀ ਸੀ, ਗੁਲਾਬੀ ਸੁੰਡੀ ਨੇ ਹਮਲਾ ਕੀਤਾ ਸੀਗਾ ਨਰਮਿਆਂ ਦੇ ਉੱਤੇ। ਉਸ ਤੋਂ ਬਾਅਦ ਕਿਸਾਨਾਂ ਕੋਲੇ ਚੰਗਾ ਬੀਜ ਨਹੀਂ ਮਿਲਿਆ। ਉਸ ਸਾਲ ਤੋਂ ਬਾਅਦ ਕਦੇ ਵੀ ਚੰਗਾ ਬੀਜ ਨਹੀਂ ਮਿਲਿਆ ਅਤੇ ਬਹੁਤ ਸੋਹਣੇ ਨਰਮੇ ਖੜ੍ਹੇ ਸੀ, ਉਸ ਸਾਲ ਇੱਕੋ ਦਮ ਖਤਮ ਹੋ ਗਏ। ਚੰਗੀਆਂ ਰੇਹਾਂ ਸਪਰੇਹਾਂ ਨਹੀਂ ਮਿਲੀਆਂ ਨਰਮੇ ਵਾਸਤੇ, ਕਿਸੇ ਵੀ ਕੰਪਨੀ ਨੇ ਚੰਗੀ ਸਪਰੇਅ ਦਿੱਤੀ ਹੀ ਨਹੀਂ ਕਿਸਾਨਾਂ ਨੂੰ, ਖਤਮ ਹੀ ਹੋ ਗਏ ਕਿਸਾਨ। ਉਦੋਂ ਵਿੱਚ ਤੁਸੀਂ ਐਂ ਲਾ ਲਓ ਮਰਨ ਵਾਲਾ ਹਾਲਤ ਹੋ ਗਈ ਸੀ ਕਿਸਾਨਾਂ ਦੀ। ਅਤੇ ਉਸ ਤੋਂ ਬਾਅਦ ਕਿਸਾਨਾਂ ਨੇ ਸੋਚਿਆ ਯਾਰ ਘੱਟ ਨਾਲੋਂ ਕੁਛ ਹੋਰ ਹੀ ਬੀਜ ਲਈਏ, ਹੈ ਨਾ। ਫਿਰ ਉਹਨਾਂ ਨੇ ਝੋਨਾ ਸ਼ੁਰੂ ਕਰਤਾ ਲਾਉਣਾ, ਔਖੇ ਸੌਖੇ ਪਾਣੀ ਖੜ੍ਹੇ ਨਾ ਖੜ੍ਹੇ, ਜ਼ਮੀਨਾਂ ਚੰਗੀਆਂ ਮਾੜੀਆਂ ਜਿਵੇਂ ਵੀ ਸੀ, ਉਹਨਾਂ ਨੇ ਪਾਣੀ ਸ਼ੁਰੂ ਕਰਤਾ ਲਾਉਣਾ। ਉਹਨਾਂ ਨੂੰ ਔਖੇ ਸੌਖੇ ਹੋਣ ਲੱਗ ਗਈ, ਜਿੱਥੇ ਪਾਣੀ ਲੱਗਣ ਲੱਗ ਗਏ ਉੱਥੇ ਝੋਨਾ ਆਪ ਹੀ ਲੱਗਣ ਲੱਗ ਜਾਂਦਾ ਤਿੰਨ ਚਾਰ ਸਾਲਾਂ ਦੇ, ਤਾਂ ਉਹ ਸ਼ਿਫਟ ਹੋ ਗਏ ਸਾਰੇ। ਪਰ ਕਈ ਕਿਸਾਨ ਮੈਂ ਅੱਜ ਵੀ ਮਿਲਿਆ ਸੀ, ਅੱਜ ਨਹੀਂ ਮਤਲਬ ਚਾਰ ਪੰਜ ਦਿਨ ਪਹਿਲਾਂ ਮਿਲਿਆ ਸੀ, ਉਹ ਕਹਿੰਦੇ ਬਈ ਨਰਮੇ ਵਰਗੀ ਮੌਜ ਨਹੀਂ, ਸਾਰਾ ਸਾਲ ਪੈਸੇ ਆਈ ਜਾਂਦੇ ਆ। ਇਹ ਗੱਲ ਸੱਚ ਆ, ਪੈਸੇ ਆਈ ਜਾਂਦੇ ਆ ਅਤੇ ਪਰ ਹੁਣ ਲੇਬਰ ਮਿਲਣੋਂ ਹਟ ਗਈ। ਲੇਬਰ ਤੋਂ ਬਿਨਾਂ ਨਰਮੇ ਦਾ ਕੱਖ ਵੀ ਨਹੀਂ ਹੈਗਾ, ਲੇਬਰ ਚੁਗੂ ਤਾਂ ਮਿਲੂ। ਅਤੇ ਉਸ ਤੋਂ ਬਾਅਦ ਜਿਹੜਾ ਝੋਨੇ ਦਾ ਹੁੰਦਾ ਸੀ, ਇੱਦਾਂ ਹੋਣ ਲੱਗ ਗਿਆ ਕੰਮ ਕਿ ਇੱਕ ਦਿਨ ਵਢਾਓ ਅਤੇ ਦੂਜੇ ਦਿਨ ਵੇਚ ਆਓ, ਕੰਮ ਨਿਬੜਿਆ। ਨਰਮਾ ਸਾਰਾ ਸਾਲ ਬੰਦਾ ਤੁਰਿਆ ਵੀ ਫਿਰਦਾ, ਚਲੋ ਪੈਸੇ ਵੀ ਆਈ ਜਾਂਦੇ ਰਹਿੰਦੇ ਨੇ। ਹੋ ਸਕਦਾ ਨਰਮਾ ਅੱਸੀ ਨੱਬੇ ਹਜ਼ਾਰ ਦਾ ਵੀ ਕਿੱਲੇ 'ਤੇ ਚੜ੍ਹ ਜਾਂਦਾ ਸੀ ਪਹਿਲਾਂ, ਚਲੋ ਹੁਣ ਨਹੀਂ ਰਿਹਾ, ਉਹਨਾਂ ਤੀਹ ਚਾਲੀ ਹਜ਼ਾਰ 'ਤੇ ਰਹਿ ਗਈ ਗੱਲਬਾਤ। ਅਤੇ ਇਹੀ ਇੱਕ ਮੁੱਖ ਕਾਰਨ ਨੇ ਜਿਹੜੀ ਕਿ ਨਰਮਾ ਪੰਜਾਬ 'ਚੋਂ ਖਤਮ ਹੋ ਗਏ। ਅਤੇ ਹੁਣ ਆਪਾਂ ਇਹ ਵੀ ਸੋਚਾਂਗੇ ਨਰਮੇ ਦੀ ਡਿਮਾਂਡ ਤਾਂ ਯਾਰ ਵੱਧ ਗਈ ਹੈ ਨਾ, ਸਪਲਾਈ ਘੱਟ ਗਈ, ਡਿਮਾਂਡ ਵੱਧ ਗਈ, ਨਰਮੇ ਦਾ ਰੇਟ ਵੀ ਵਧਣਾ ਚਾਹੀਦਾ। ਨਹੀਂ, ਨਰਮੇ ਦਾ ਰੇਟ ਉੱਥੇ ਹੀ ਖੜ੍ਹਾ। ਹੁਣ ਆਪਾਂ ਸੋਚਦੇ ਕਿਉਂ ਨਹੀਂ ਡਿਮਾਂਡ ਵੱਧ ਰਹੀ? ਜਿਹੜੇ ਹੁਣ ਆਪਾਂ ਕੱਪੜੇ ਪਾਉਂਦੇ ਹਾਂ, ਕੱਪੜਿਆਂ 'ਚ ਮੇਨ ਨਰਮਾ ਸਾਰਿਆਂ ਤੋਂ ਵੱਧ ਕੰਮ ਆਉਂਦਾ। ਕੱਪੜੇ ਹੁਣ ਆਪਾਂ ਜੀਨਸ ਪਾਉਂਦੇ ਹਾਂ ਜਿਹੜੀ ਕਿ ਨਰਮੇ ਤੋਂ ਬਣਦੀ ਨਹੀਂ, ਸ਼ਰਟਾਂ ਪਾਉਂਦੇ ਹਾਂ ਜਿਹੜੀ ਕਿ ਆਪਾਂ ਕੋਟਨ ਦੀ, ਕੋਟਨ ਦੀ ਕੱਪੜਾ ਕੋਈ ਵੀ ਨਹੀਂ ਪਾਉਂਦੇ ਹੁਣ, ਜਿਵੇਂ ਆਹ ਕੋਟਨ ਦੀ ਨਹੀਂ ਹੈਗੀ, ਪਿਓਰ ਕੋਟਨ ਸਿੰਥੈਟਿਕ ਹੁੰਦਾ, ਮਤਲਬ ਇੱਕ ਮੈਨ ਮੇਡ ਕਹਿ ਲਓ ਤੁਸੀਂ, ਮੈਨ ਮੇਡ ਚੀਜ਼ਾਂ ਹੁੰਦੀਆਂ ਨੇ ਨਾ, ਉਹਨਾਂ ਨੂੰ ਰਲਾ ਰਲਾ ਕੇ ਬਣਿਆ ਹੁੰਦਾ ਹੈਗਾ। ਆਪਾਂ ਕਹਿੰਦੇ ਹੁੰਦੇ ਪਲਾਸਟਿਕ ਵਰਗੇ ਕੱਪੜੇ ਪਾਏ ਆ, ਉਹ ਰਿਐਲਿਟੀ ਕੋਟਨ ਨਹੀਂ ਹੁੰਦੀ। ਜਿਹੜਾ ਕੋਟਨ ਦੇ ਕੱਪੜੇ ਤੁਹਾਨੂੰ ਅਲੱਗ ਹੀ ਪਤਾ ਲੱਗੂ। ਜਦੋਂ ਆਪਾਂ ਕੋਟਨ ਦੇ ਕੱਪੜੇ ਪਾਉਣੋਂ ਹਟ ਗਏ ਤਾਂ ਆਪਾਂ ਨੂੰ ਰੇਟ ਵੀ ਮਹਿੰਗਾ ਮਿਲੂਗਾ, ਮਤਲਬ ਸਸਤਾ ਹੋ ਜੂ। ਜਦੋਂ ਡਿਮਾਂਡ ਨਾ ਰਹੀ ਨਰਮੇ ਦੀ ਹੈ ਨਾ, ਜਿੰਨਾ ਤੁਸੀਂ ਕੋਟਨ ਵੀਅਰ ਕਰੋਗੇ ਉਨਾ ਨਰਮੇ ਦੀ ਡਿਮਾਂਡ ਹੋਊਗੀ। ਉਸ ਤੋਂ ਬਾਅਦ ਕੀ ਹੋਊਗਾ, ਨਰਮਾ ਦੁਬਾਰੇ ਉਪਜਾਊ ਕਰਨਾ ਹੀ ਪਊ। ਜਦੋਂ ਉਹੀ ਗੱਲ ਸੌ ਵਾਲੀ ਚੀਜ਼ ਪੰਜ ਸੌ ਦੀ ਹੋ ਗਈ ਤਾਂ ਆਪਾਂ ਨੂੰ ਕੋਟਨ ਵੀ ਵੇਚਣਾ ਪਊਗਾ। ਅਤੇ ਇਹੀ ਸੀ ਮੁੱਖ ਕਾਰਨ ਆਪਣੀ ਪੰਜਾਬ ਦੇ ਵਿੱਚ ਨਰਮੇ ਦੇ। ਦੱਸਿਓ ਤੁਸੀਂ ਕਿਵੇਂ ਲੱਗੀ ਵੀਡੀਓ। ਧੰਨਵਾਦ ਸਾਰਿਆਂ ਦਾ।